ਸਸਪੀ ਰੋਪੜ ਗੁਲਨੀ ਸਿੰਘ ਖੁਰਾਣਾ ਵੱਲੋਂ ਰੋਪੜ ਦੇ ਪਤੰਗ ਬਾਜ਼ਾਰ ਦੀ ਅਚਨਚੇਤ ਚੈਕਿੰਗ ਕੀਤੀ ਗਈ ਹੈ। ਇਸ ਦੌਰਾਨ ਐਸਐਸਪੀ ਦੇ ਵੱਲੋਂ ਕਾਸਟੋਰਤੇ ਦੁਕਾਨਦਾਰਾਂ ਨੂੰ ਚਾਈਨਾ ਡੋਰ ਦੇ ਖਿਲਾਫ ਵਿੱਢੀ ਗਈ ਮੁਹਿੰਮ ਬਾਬਤ ਜਾਣਕਾਰੀ ਦਿੱਤੀ ਹੈ। ਐਸਐਸਪੀ ਨੇ ਦੱਸਿਆ ਕਿ ਚਾਈਨਾ ਡੋਰ ਵਿਚਨਤ ਉਸਦੇ ਨਾਲ ਉਗਾਣਾ ਦੋਨੇ ਕਾਨੂੰਨੀ ਜੁਰਮ ਨੇ। ਜੇਕਰ ਕਿਸੇ ਦੁਕਾਨਦਾਰ ਵੱਲੋਂ ਚਾਈਨਾ ਡੋਰ ਦੀ ਵਿਕਰੀ ਕੀਤੀ ਜਾਵੇਗੀ ਤਾਂ ਉਸ ਉੱਤੇ ਬਣਦੀ ਕਾਰਵਾਈ ਦਰਜ ਕੀਤੀ ਜਾਵੇਗੀ। ਆਪਣਾ ਜਿਹੜੀ ਚਾਈਨਾ ਡੋਰ ਦੀ ਵਿਕਰੀ ਜਿਹੜੀ ਹੈਗੀ ਹੈ ਉਹਨੇ ਕਾਫੀ ਕੁਸ਼ਨ ਮਾਰਕ ਖੜੇ ਕੀਤੇ ਹੋਏ ਨੇ ਲੋਕਾਂ ਨੂੰ ਜਿਹੜਾ ਹੈਗਾ ਆਪਾਂ ਬਾਰ-ਬਾਰ ਗਲਬਾਤ ਵੀ ਕਰ ਰਹੇ ਆ ਉਹਨਾਂ ਨੂੰ ਦੱਸ ਵੀ ਰਹੇ ਹੈਗੇ ਕਿ ਇਹਦੇ ਬੜੇ ਮਾੜੇ ਪ੍ਰਭਾਵ ਹੈਗੇ ਨੇ ਪਿਛਲੇ ਦਿਨੀ ਤੁਸੀਂ ਦੇਖਿਆ ਵੀ ਹੁਣ ਅਖਬਾਰ ਵਿੱਚ ਕਾਫੀ ਵੱਡਾ ਜਿਹੜਾ ਹੈਗਾ ਇੱਕ ਬੈਨਰ ਲੱਗਾ ਹੋਇਆ ਸੀ ਜਿਹਦੇ ਵਿੱਚ ਲੋਕਾਂ ਤੇ ਗੱਲੇ ਕੱਟੇ ਹੋਏ ਸੀ ਹੱਥ ਕੱਟੇ ਹੋਏ ਨੇ ਕੁਝ ਪੰਛੀਆਂ ਨੂੰ ਜਿਹੜਾ ਹੈਗਾ ਚਾਈਨਾ ਡੋਰ ਨੇ ਉਹਨਾਂ ਦੀ ਜਾਨ ਹੀ ਲੈ ਲਈ ਤੇ ਲੋਕਾਂ ਨੂੰ ਇੱਕ ਤੇ ਆਪਾਂ ਇੱਕ ਜਿੱਥੇ ਰਿਕੁਐਸਟ ਕਰਦੇ ਹੈਗੇ ਆ ਕਿ ਤੁਸੀਂ ਸਾਧਾਰਨਤਾ ਅੱਗੇ ਦਾ ਪ੍ਰਯੋਗ ਕਰੋ ਜਿਸ ਦੇ ਨਾਲ ਪਤੰਗ ਉਡਾਉਣ ਦਾ ਜਿਹੜਾ ਹੈਗਾ ਮਜ਼ਾ ਲਿਆ ਜਾ ਸਕੇ ਉੱਥੇ ਹੀ ਜਿਹੜੀ ਰੂਪਨਗਰ ਪੁਲਿਸ ਹੈਗੀ ਹੈ ਪੂਰੀ ਤਰੀਕੇ ਦੇ ਨਾਲ ਮੁਸਤੈਦ ਹੈਗੀ ਹੈ ਪਹਿਲਾਂ ਵੀ ਆਪਾਂ ਰਿਕਵਰੀਜ਼ ਕੀਤੀਆਂ ਹੈ ਕਿ ਇਹਨੇ ਚੰਗੀ ਰਿਕਵਰੀ ਸਾਡੀਆਂ ਹੋਈਆਂ ਨੇ ਔਰ ਅੱਜ ਵੀ ਜਿਹੜਾ ਹੈਗਾ ਪੂਰੇ ਜ਼ਿਲ੍ਹੇ ਵਿੱਚ ਆਪਾਂ ਦਬਿਸ਼ ਕਰ ਰਹੇ ਹੈਗੇ ਆ ਜਿੱਥੇ-ਜਿੱਥੇ ਸਾਨੂੰ ਸ਼ਿਕਾਇਤਾਂ ਹੈਗੀਆਂ ਨੇ ਔਰ ਮਾਰਕੀਟਸ ਹੈਗੀਆਂ ਜਿਹੜੀ ਡੋਰ ਨੂੰ ਵੇਚਣ ਦੀਆਂ ਉੱਥੇ ਆਪਾਂ ਚੈਕਿੰਗ ਕਰਾ ਰਹੇ ਹੈਗੇ ਆ ਤੇ ਸਾਨੂੰ ਉਮੀਦ ਹੈਗੀ ਕਿ ਜਿਹੜੇ ਕਾਲੇ ਕਾਰੋਬਾਰੀ ਹੈਗੇ ਨੇ ਜਿਹੜੇ ਚਾਈਨਾ ਡੋਰ ਵੇਚ ਰਹੇਗੇ ਨੇ ਉਹਨਾਂ ਤੇ ਆਪਾਂ ਜਿਹੜਾ ਹੈਗਾ ਨਕੇਲ ਕਸ ਪਾਵਾਂਗੇ ਔਰ ਰਿਕਵਰੀ ਕਰਾਂਗੇ ਬਿਲਕੁਲ ਹੁਣੇ ਜਿਹੜੀ ਆਪਾਂ ਦੁਕਾਨਾਂ ਤੇ ਚੈਕਿੰਗ ਕੀਤੀ ਹੈ ਉੱਥੇ ਕੁਝ ਦੁਕਾਨਦਾਰਾਂ ਨੇ ਸਾਨੂੰ ਇਹ ਦੱਸਿਆ ਹੈਗਾ ਕਿ ਆਨਲਾਈਨ ਵੀ ਜਿਹੜਾ ਹੈਗਾ ਅਮਾਜ਼ਨ ਦੀ ਵਿਕਰੀ ਹੋ ਰਹੀ ਹੈ ਤੇ ਇਸ ਚੀਜ਼ ਨੂੰ ਆਪਾਂ ਹਾਈਲਾਈਟ ਕਰਾਂਗੇ ਉੱਪਰ ਜਿਸ ਦੇ ਨਾਲ ਜਿਹੜੀ ਇਹਦੀ ਆਨਲਾਈਨ ਵਿਕਰੀ ਹੈਗੀ ਉਹਨੂੰ ਬੰਦ ਕੀਤਾ ਜਾ ਸਕੇ ਉਹਦੇ ਕੋਲੋਂ ਰਿਕਵਰੀ ਸਾਡੇ ਕੋਲ ਵੀ ਹੋਈ ਹੈ ਰੋਪੜ ਵਿੱਚ ਵੀ ਔਰ ਲੁਧਿਆਣੇ ਵੀ ਕਾਫੀ ਵਧੀਆ ਜਿਹੜਾ ਹੈਗਾ ਆਪਰੇਸ਼ਨ ਹੋਇਆ ਕਾਫੀ ਵੱਡੀ ਰਿਕਵਰੀ ਜਿਹੜੀ ਉਹ ਦੇਖੋ ਗੱਲ ਕੀ ਹੈਗੀ ਕਿ ਇੱਕ ਚੀਜ਼ ਬਣੀ ਕਿਸੇ ਹੋਰ ਪਰਪਸ ਵਾਸਤੇ ਐ ਫਿਸ਼ਰਮੈਨ ਦਾ ਜਿਹੜਾ ਨੈਟ ਹੁੰਦਾ ਹੈ ਮਛਵਾਰੇ ਦਾ ਜਿਹੜਾ ਨੈਟ ਹੁੰਦਾ ਹੈ ਉਹਦੇ ਵਾਸਤੇ ਪਲਾਸਟਿਕ ਦੀ ਡੋਰੀ ਹੁੰਦੀ ਹੈ ਲੋਕਾਂ ਨੇ ਇਹਦਾ ਇਸਤੇਮਾਲ ਕਰਨਾ ਸ਼ੁਰੂ ਕਰਤਾ ਪਤੰਗ ਉਡਾਉਣ ਵਾਸਤੇ ਔਰ ਜਦੋਂ ਪਤੰਗ ਉਡਾਉਣ ਦੇ ਉਹਨਾਂ ਦੀ ਉਂਗਲ ਵੀ ਕੱਟਦੀਆਂ ਹੈਗੀਆਂ ਨੇ ਤੇ ਨਾਲ ਦੇ ਨਾਲ ਜਿੱਥੇ ਉਹ ਫਸ ਜਾਂਦੀ ਹੈਗੀ ਉਹ ਉੱਥੇ ਕਿਸੇ ਇਨਸਾਨ ਦੀ ਜਾਨ ਤੇ ਜਿਹੜਾ ਆਪਣਾ ਜਿਹੜਾ ਮੂਕ ਮੂਕ ਆਪਣਾ ਜਾਨਵਰ ਹੈਗਾ ਪੰਛੀ ਹੈਗਾ ਉਹਦੀ ਵੀ ਜਾਨ ਲੈ ਲੈਂਦੀਆਂ ਹੈਗੀਆਂ ਨੇ ਤੇ ਲੋਕਾਂ ਨੂੰ ਆਪ ਗੁਰੇਜ਼ ਕਰਨਾ ਚਾਹੀਦਾ ਹੈ ਕਿ ਇਹੋ ਜੀ ਜਿਹੜੀ ਜਾਨਲੇਵਾ ਡੋਰ ਹੈਗੀ ਉਹਨਾਂ ਦਾ ਇਸਤੇ ਔਰ ਮੈਂ ਸਮਝਦਾ ਪਤੰਗਬਾਜੀ ਦਾ ਜਿਹੜਾ ਸਭ ਤੋਂ ਚੰਗਾ ਮਜ਼ਾ ਹੈਗਾ ਉਹ ਪੁਰਾਣੇ ਮਾਂਝੇ 'ਚ ਹੈਗਾ ਜਿਹਨੂੰ ਜਦੋਂ ਲੜਾਉਨੇ ਆ ਤੇ ਉਹਦੇ 'ਚ ਤਕਨੀਕ ਵੀ ਇਖਤਮਾਲ ਹੁੰਦੀ ਹੈ ਤੇ ਲੋਕਾਂ ਦੀ ਜਿਹੜੀ ਇੱਕ ਜਿਹੜੀ ਵਰਕਿੰਗ ਸਟਾਈਲ ਹੈਗੀ ਹੈ ਕਿ ਕਿਸ ਤਰੀਕੇ ਦੇ ਨਾਲ ਪਤੰਗ ਨੂੰ ਘੁਮਾਉਣਾ ਹੈ ਕਿਸ ਤਰੀਕੇ ਦੇ ਨਾਲ ਖਿੱਚਣਾ ਹੈਗਾ ਉਹ ਸਾਰਾ ਕੁਝ ਪਤਾ ਲੱਗਦਾ ਹੈਗਾ ਤੇ ਆਪਾਂ ਪੁਰਾਣੇ ਆਪਣੇ ਟ੍ਰੈਡੀਸ਼ਨਲ ਮਾਂਝੇ ਵੱਲ ਜਾਈਏ ਤੇ ਜਿਹੜਾ ਜਾਣਲੇਵਾ ਤਾਗਾ ਹੈਗਾ ਜਿਹੜਾ ਚਾਈਨਾ ਡੋਰ ਜਿਹਨੂੰ ਆਪਾਂ ਕਹਿ ਦਿੰਦੇ ਹੈਗੇ ਆ ਉਹਦਾ ਇਖਤਮਾਲ ਨਾ ਕੀਤਾ ਜਾਵੇ ਸਰ ਰੋਪੜ ਦੇ ਪਿੱਛੇ ਜਦੋਂ ਲੋਹੜੀ ਦਾ ਦਿਨ ਸੀਗਾ ਉਸ ਦਿਨ ਆਪਾਂ ਸਪੈਸ਼ਲ ਪੁਲਿਸ ਟੀਮਾਂ ਵੀ ਬਣਾਈਆਂ ਸੀਗੀਆਂ ਆਪਾਂ ਘਰਾਂ ਤੇ ਵੀ ਜਿਹੜਾ ਹੈਗਾ ਲੋਕਾਂ ਨੂੰ ਨੋਟਿਸ ਦਿੱਤੇ ਹੈਗੇ ਨੇ ਕਿ ਤੁਸੀਂ ਜੇਕਰ ਚਾਈਨਾ ਡੋਰ ਦਾ ਇਸਤੇਮਾਲ ਕਰਦੇ ਹੋਏ ਪਾਏ ਗਏ ਤੇ ਤੁਹਾਡੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ ਹੁਣ ਬਸੰਤ ਪੰਚਮੀ ਨੇੜੇ ਆ ਰਹੀ ਹੈਗੀ ਤੇ ਇੱਥੇ ਰੋਪੜ ਜ਼ਿਲ੍ਹੇ ਵਿੱਚ ਬਸੰਤ ਪੰਚਮੀ ਤੇ ਕਾਫੀ ਲੋਕ ਜਿਹੜਾ ਹੈਗੇ ਨੇ ਪਤੰਗਾ ਉਡਾਉਂਦੇ ਨੇ ਤੇ ਮੈਂ ਦੁਬਾਰਾ ਦੁਬਾਰਾ ਤੁਹਾਡੇ ਰਾਹੀਂ ਜਿਹੜਾ ਹੈਗਾ ਸਾਰਿਆਂ ਨੂੰ ਮੈਸੇਜ ਕਰਨਾ ਚਾਹੁੰਦਾ ਜਿਹੜਾ ਟਰੈਡੀਸ਼ਨਲ ਧਾਗਾ ਹੈ ਉਹਦਾ ਇਸਤੇਮਾਲ ਕਰੀਏ ਚਾਇਨਾ ਡੋਰ ਤੋਂ ਗਰੇਜ਼ ਕਰੀਏ ਸਰ ਅੰਡਰਗਰਾਊਂਡ ਵੀ ਫਿਰ ਦੇਖੋ ਸੀਕ੍ਰੇਟ ਆਪਰੇਸ਼ਨਸ ਚੱਲਦੇ ਰਹਿੰਦੇ ਹੈਗੇ ਨਾ ਲਗਾਤਾਰ ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਰੰਨੇ ਆਂ ਔਰ ਇਨਫਾਰਮੇਸ਼ਨ ਜਿਹੜੀ ਹੈਗੀ ਆਪਾਂ ਲੈਣੇ ਰਹਿੰਦੇ ਕੁਝ ਲੋਕਾਂ ਦੇ ਸਾਨੂੰ ਸ਼ੱਕ ਹੈਗਾ ਜਿੱਤੇ ਸਾਡਾ ਆਪਰੇਸ਼ਨ ਚੱਲ ਰਿਹਾ ਹੈਗਾ ਔਰ ਸਾਨੂੰ ਉਮੀਦ ਹੈਗੀ ਕਿ ਜਲਦੀ ਤੋਂ ਜਲਦੀ ਜਿਹੜਾ ਹੈਗਾ ਉਹ ਆਪਾਂ ਅਨਰਚ ਕਰਾਂਗੇ ਅਗਰ ਕੋਈ ਬੱਚਾ ਅਗਰ ਕਾਨੂੰਨ ਮੁਤਾਬਿਕ ਦੇਖਿਆ ਹੋਵੇ ਤਾਂ ਪਰਚਾ ਉਹਦੇ ਤੇ ਵੀ ਬਣਦਾ ਹੈਗਾ ਉਹੀ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਨੂੰ ਆਪਾਂ ਨੋਟਿਸ ਵੀ ਦਿੱਤੇ ਹੈਗੇ ਨੇ ਪਹਿਲਾਂ ਔ ਕਿਸੇ ਜਿਹੜਾ ਇੱਕ ਛੋਟਾ ਬੱਚਾ ਹੈਗਾ ਇਨੋਸੈਂਟ ਹੈਗਾ ਔਰ ਅੱਗੇ ਉਹਦਾ ਪੂਰਾ ਕੈਰੀਅਰ ਪੜਿਆ ਹੈ ਤੇ ਮੈਂ ਮਾਪਿਆਂ ਦੀ ਰਿਸਪੌਂਸਿਬਿਲਟੀ ਸਮਝਦਾ ਹੈਗਾ ਕਿ ਉਹ ਆਪਣੇ ਬੱਚਿਆਂ ਨੂੰ ਸਮਝਾਉਣ ਔਰ ਇਹੋ ਜਿਹੇ ਧਾਗੇ ਦੇ ਪ੍ਰਯੋਗ ਤੋਂ ਉਹਨਾਂ ਨੂੰ ਦੂਰ ਰੱਖਣਾ ਪਰ ਸਪੈਸਿਫਿਕਲੀ ਨੂੰ ਲੈ ਕੇ ਕਿੰਨੀਆਂ ਕਿ ਟੀਮਾਂ ਬਣੀਆਂ ਜੀ ਦੇਖੋ ਜੀ ਇਹ ਪ੍ਰਯੋਗ ਤੇ ਡਿਪੈਂਡ ਕਰਦਾ ਹੈਗਾ ਜਿਸ ਸਰ ਰੋਪੜ ਜਿਲ੍ਹੇ ਸ਼ਹਿਰ ਵਿੱਚ ਜਿਹੜਾ ਹੈਗਾ ਕਾਫੀ ਜ਼ਿਆਦਾ ਹੈਗਾ ਔਰ ਸ਼ਹਿਰਾਂ ਵਿੱਚ ਜਿਆਦਾ ਹੈਗਾ ਕਿ ਪਿੰਡਾਂ ਇਚਲਸੀ ਦਾ ਜੋ ਜੋਰ ਜਿਹੜਾ ਹੈਗਾ ਘਟ ਹੈ ਉਸ ਹਿਸਾਬ ਨਾਲ ਤੇ ਇੱਥੇ ਆਪਾਂ ਕਰੀਬ ਜਦੋਂ 13 ਜਨਵਰੀ ਸੀਗੀ ਲੋਹੜੀ ਦਾ ਦਿਨ ਸੀਗਾ ਉਹਦੇ ਆਪਾਂ 15 ਟੀਮਾਂ ਬਣਾ ਕਰਕੇ ਚੈਕਿੰਗ ਕਰਾਈ ਸੀਗੀ ਔਰ ਅੱਗੇ ਵੀ ਲਗਾਤਾਰ ਸਾਡੀ ਇਦਾਂ ਹੀ ਚੈਕਿੰਗ ਚਲਦੀ ਰਹੂਗੀ ਟ੍ਰੈਡੀਸ਼ਨਲ ਫੈਸਟੀਵਲ ਹੈਗਾ ਔਰ ਲੋਕੀ ਇਸ ਚੀਜ਼ ਨੂੰ ਮਨਾਉਂਦੇ ਹੈਗੇ ਨੇ ਆਪਸ ਵਿੱਚ ਇੱਕ ਦੂਜੇ ਨਾਲ ਚਾਹ ਕਰਦੇ ਹੈਗੇ ਨੇ ਆਪਾਂ ਜਿਆਦਾ ਟ੍ਰੈਡੀਸ਼ਨਲ ਚੀਜ਼ਾਂ ਦੇ ਵਿਚਾਰ ਨਹੀਂ ਜਾਣਾ ਚਾਹੁੰਦੇ ਪਰ ਜਿਹੜੀ ਚੀਜ਼ ਇਨਸਾਨ ਨੂੰ ਜਿਹੜੀ ਹੈਗੀ ਹੈ ਨੁਕਸਾਨ ਪਹੁੰਚਾ ਸਕਦੀ ਹੈਗੀ ਹੈ ਜਾਨਵਰਾਂ ਨੂੰ ਨੁਕਸਾਨ ਪਹੁੰਚਾ ਸਕਦੀ ਹੈਗੀ ਉਹ ਚੀਜ਼ ਦੇ ਆਪਾਂ ਪੂਰੀ ਤਰੀਕੇ ਦੇ ਨਾਲ ਉਹ ਦੇਗੇਸਟ ਹੈਗੇ ਆਂ ਔਰ 144 ਤਹਿਤ ਜਿਹੜੇ ਹੈਗੇ ਨੇ 223 ਬੀਐਨਐਸ ਦੇ ਤਹਿਤ ਜਿਹੜੇ ਹੈਗੇ ਡੀਸੀ ਸਾਹਿਬ ਨੇ ਆਰਡਰ ਵੀ ਕੀਤੇ ਹੋਏ ਨੇ ਔਰ ਆਪਾਂ ਉਹਨੂੰ ਇੰਪਲੀਮੈਂਟ ਕਰਵਾਵਾਂਗੇ